ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਸੰਦੀਪ ਔਲਖ ਅਤੇ ਅੱਜ ਦਾ ਆਪਣਾ ਟੋਪਿਕ ਹੈ ਕਿ ਬਦਲਦੇ ਜ਼ਮਾਨੇ ਨਾਲ ਆਪਾਂ ਆਪਣੇ ਬਿਜ਼ਨਸ ਦੇ ਵਿੱਚ ਕੀ ਕੀ ਚੇਂਜਸ ਕਰੀਏ, ਹੈ ਨਾ। ਜੇ ਤੁਸੀਂ ਦੇਖੋਗੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਟੈਕਨੋਲੋਜੀ ਦੀ ਅਪਡੇਸ਼ਨ ਨਾਲ, ਹੈ ਨਾ, ਜਿੰਨਾ ਕੁ ਜ਼ਿਆਦਾ ਦੁਨੀਆ ਦੇ ਵਿੱਚ ਚੇਂਜ ਆਇਆ, ਸ਼ਾਇਦ ਇੰਨਾ ਪਹਿਲਾਂ ਕਦੀ ਨਹੀਂ ਆਇਆ, ਹੈ ਨਾ। ਤਾਂ ਦੁਨੀਆ ਦੀ ਚੇਂਜ ਆਉਣ ਨਾਲ, ਹੈ ਨਾ, ਹਰੇਕ ਲੋਕਾਂ ਦੇ ਵਿੱਚ ਵੀ ਚੇਂਜ ਆਇਆ, ਹੈ ਨਾ। Black and white T V ਤੋਂ ਅੱਜ ਆਪਣੇ ਕੋਲ ਸਮਾਰਟ ਟੀ ਵੀਜ਼ ਆ ਗਏ, ਅੱਜ ਆਪਣੇ ਕੋਲ ਮਹਿੰਗੇ ਫੋਨ ਆ ਗਏ, ਹੈ ਨਾ, ਸੋਸ਼ਲ ਮੀਡੀਆ ਦਾ ਟਾਈਮ ਆ ਗਿਆ, ਹੈ ਨਾ। ਕਿਸੇ ਟਾਈਮ ਆਪਾਂ ਐਂਟਰਟੇਨਮੈਂਟ ਦੇ ਲਈ ਸਿਰਫ ਆਪਣੇ ਕੋਲ ਹਫ਼ਤੇ ਦੇ ਵਿੱਚ ਇੱਕ ਮੂਵੀ ਆਉਂਦੀ ਸੀ, ਅੱਜ ਆਪਣੇ ਕੋਲ ਕੁਛ ਵੀ ਕੋਈ ਵੀ ਮੂਵੀ ਦੇਖ ਸਕਦੇ ਹਾਂ, ਹੈ ਨਾ। ਬਟ ਜਿਹੜੇ ਬਿਜ਼ਨਸ ਨੇ, ਹੈ ਨਾ, ਉਹਨਾਂ ਉਹ ਹੈ ਕਿ ਉਹ ਟੈਕਨੋਲੋਜੀ ਦੇ ਨਾਲ ਨਹੀਂ ਅਪਡੇਟ ਹੋਏ, ਉਹ ਅੱਜ ਵੀ ਉਸੇ ਸਟ੍ਰੈਟਜੀ ਨਾਲ ਹੀ ਕੰਮ ਕਰ ਰਹੇ ਨੇ ਜਿਹੜੀ ਸਟ੍ਰੈਟਜੀ ਨਾਲ ਅੱਜ ਤੋਂ ਪੱਚੀ ਸਾਲ ਤੀਹ ਸਾਲ ਪਹਿਲਾਂ ਕੰਮ ਕਰਦੇ ਸੀ, ਹੈ ਨਾ। ਚਾਹੇ ਕੋਈ ਵੀ ਨਵਾਂ ਬਿਜ਼ਨਸ ਵੀ ਓਪਨ ਕਰ ਰਿਹਾ ਤਾਂ ਉਹ ਵੀ ਉਹੀ ਸਟ੍ਰੈਟਜੀ ਫੋਲੋ ਕਰ ਰਿਹਾ, ਹੈ ਨਾ। ਅਤੇ ਜੇ ਆਪਾਂ ਪੁਰਾਣੀਆਂ ਟੈਕਨੀਕਸ ਨੂੰ ਹੀ ਫੋਲੋ ਕਰਾਂਗੇ, ਹੈ ਨਾ, ਪੁਰਾਣੀ ਟੈਕਨੀਕਸ ਨਾਲ ਚੱਲਾਂਗੇ ਤਾਂ ਆਪਾਂ ਜਿਹੜਾ ਬਿਜ਼ਨਸ ਦੇ ਵਿੱਚ ਸਕਸੈਸਫੁਲ ਨਹੀਂ ਹੋ ਪਾਵਾਂਗੇ, ਠੀਕ ਹੈ। ਚਾਹੇ ਅੱਜ ਆਪਣਾ ਬਿਜ਼ਨਸ ਚੰਗੀ ਤਰ੍ਹਾਂ ਚੱਲ ਰਿਹਾ, ਪਰ ਫਿਰ ਵੀ ਆਪਾਂ ਨੂੰ ਇੱਕ ਦਿਨ ਕੋਈ ਨਾ ਕੋਈ ਹੋਰ ਜਿਹੜਾ ਆਪਣਾ ਕੰਪੀਟੀਟਰ ਹੈ ਉਹ ਆਪਾਂ ਨੂੰ ਟੇਕ ਓਵਰ ਕਰ ਲਏਗਾ, ਕਿਉਂਕਿ ਉਹ ਚੇਂਜ ਹੋ ਰਿਹਾ ਪਰ ਆਪਾਂ ਨਹੀਂ ਚੇਂਜ ਹੋ ਰਹੇ। ਤਾਂ ਕਰਨਾ ਕਰਨਾ ਕੀ ਹੈ, ਚੇਂਜਸ ਕਿਹੜੇ ਲੈ ਕੇ ਆਉਣੇ ਨੇ, ਹੈ ਨਾ। ਤਾਂ ਪਹਿਲਾਂ ਤਾਂ ਇਹ ਹੈ ਕਿ ਪੁਰਾਣੀਆਂ ਸਾਰੀ ਸਾਰੀਆਂ ਜਿਹੜੀਆਂ ਮਾਰਕੀਟਿੰਗ ਟੈਕਨੀਕਸ ਨੇ ਉਹ ਆਪਾਂ ਨੂੰ ਛੱਡਣੀਆਂ ਪੈਣਗੀਆਂ, ਹੈ ਨਾ। ਤੁਸੀਂ ਜਿਹੜੀਆਂ ਵੀ ਫਲੈਕਸ ਲਗਵਾ ਰਹੇ ਹੋ, ਹੈ ਨਾ, ਪੈਂਪਲੇਟ ਛਪਵਾ ਰਹੇ ਹੋ, ਹੈ ਨਾ, ਜਾਂ ਇਨਫਲੂ ਇਨਫਲੂਐਂਸਰਸ ਤੋਂ ਮਾਰਕੀਟਿੰਗ ਕਰਵਾ ਰਹੇ ਹੋ, ਇਹ ਚੀਜ਼ਾਂ ਛੱਡਣੀਆਂ ਪੈਣੀਆਂ। ਇਹਨਾਂ ਚੀਜ਼ਾਂ ਨਾਲ ਕਸਟਮਰ ਨਹੀਂ ਆਉਣੇ, ਹੈ ਨਾ, ਜਾਂ ਥੋੜ੍ਹਾ ਟਾਈਮ ਆਉਣਗੇ, ਉਸ ਤੋਂ ਬਾਅਦ ਲੌਂਗ ਟਰਮ ਨਹੀਂ ਆਉਣੇ, ਹੈ ਨਾ। ਆਪਾਂ ਗੱਲ ਕਰਦੇ ਹਾਂ ਕਿ ਯਾਰ ਕਾਰਪੋਰੇਟਸ ਜਿਹੜੇ ਨੇ ਉਹ ਛੋਟੇ ਬਿਜ਼ਨਸ ਨੂੰ, ਹੈ ਨਾ, ਮਤਲਬ ਕਿ ਦਬਾ ਰਹੇ ਨੇ, ਨਾ, ਛੋਟੇ ਬਿਜ਼ਨਸ ਜਿਹੜੇ ਨੇ ਬੰਦ ਹੋ ਰਹੇ ਨੇ, ਹੈ ਨਾ, ਕਾਰਪੋਰੇਟਸ ਨੇ ਆ ਕੇ ਸਾਰਾ ਕੁਛ ਹੀ ਟੇਕ ਓਵਰ ਕਰ ਲੈਣਾ। ਜ਼ਰੂਰ ਕਰ ਲੈਣਾ ਨਾ, ਕਿਉਂਕਿ ਜਿਹੜੇ ਕਾਰਪੋਰੇਟਸ ਨੇ ਉਹ ਆਪਣੇ ਆਪ ਨੂੰ ਅਪਡੇਟ ਕਰ ਰਹੇ ਨੇ ਪਰ ਆਪਾਂ ਨਹੀਂ ਕਰ ਰਹੇ, ਹੈ ਨਾ। ਤਾਂ ਉਹ ਤਾਂ ਨਵੀਆਂ ਜਿਹੜੀਆਂ ਮਾਰਕੀਟਿੰਗ ਸਟ੍ਰੈਟਜੀਜ਼ ਨੇ ਉਹ ਆਪਣੇ ਬਿਜ਼ਨਸ ਦੇ ਵਿੱਚ ਲੈ ਕੇ ਆ ਰਹੇ ਨੇ, ਹੈ ਨਾ, ਅਤੇ ਕਸਟਮਰਸ ਵੀ ਲੈ ਕੇ ਜਾ ਰਹੇ ਨੇ, ਹੈ ਨਾ। ਤਾਂ ਉਹੀ ਜਿਹੜੇ ਕਾਰਪੋਰੇਟਸ ਵਾਲੇ ਵਾਲੀ ਮਾਰਕੀਟਿੰਗ ਸਟ੍ਰੈਟਜੀ ਹੈ ਨਾ, ਉਹ ਤੁਹਾਨੂੰ ਵੀ ਇੰਪਲੀਮੈਂਟ ਕਰਨੀ ਪਏਗੀ, ਹੈ ਨਾ। ਉਹਨਾਂ ਸਟ੍ਰੈਟਜੀ ਦੇ ਵਿੱਚੋਂ ਇੱਕ ਆਉਂਦੀ ਹੈ ਡਿਜੀਟਲ ਮਾਰਕੀਟਿੰਗ, ਹੈ ਨਾ। ਡਿਜੀਟਲ ਮਾਰਕੀਟਿੰਗ ਹੁੰਦੀ ਕੀ ਹੈ, ਹੈ ਨਾ। ਹੁਣ ਜਿਹੜੇ ਆਪਣੇ ਐਕਸਪੈਕਟਡ ਕਸਟਮਰਸ ਨੇ, ਹੈ ਨਾ, ਜਿਹੜੇ ਲੋਕ ਆਪਣਾ ਪ੍ਰੋਡਕਟ ਖਰੀਦ ਸਕਦੇ ਨੇ, ਉਹ ਕਿੱਥੇ ਬੈਠੇ ਨੇ? ਉਹ ਬੈਠੇ ਨੇ ਸੋਸ਼ਲ ਮੀਡੀਆਜ਼ ਦੇ ਉੱਪਰ, ਹੈ ਨਾ। ਉਹ ਆਪਣਾ ਕੰਟੈਂਟ ਦੇਖਦੇ ਨੇ ਫੇਸਬੁੱਕ ਫੇਸਬੁੱਕ ਉੱਪਰ, ਇੰਸਟਾਗ੍ਰਾਮ ਉੱਪਰ, ਹੈ ਨਾ, ਜਾਂ ਯੂਟਿਊਬ ਦੇ ਉੱਪਰ, ਹੈ ਨਾ। ਤਾਂ ਆਪਾਂ ਨੂੰ ਆਪਣੀ ਐਡ ਉਹਨਾਂ ਪਲੇਟਫਾਰਮ 'ਤੇ ਹੀ ਦਿਖਾਉਣੀ ਪਊਗੀ, ਹੈ ਨਾ। ਤਾਂ ਉਹਦੇ ਵਿੱਚ ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਅਸੀਂ ਹੈਲਪ ਕਰਦੇ ਹਾਂ ਕਿ ਜੀ ਪਹਿਲਾਂ ਤਾਂ ਅਸੀਂ ਸਟੱਡੀ ਕਰਦੇ ਹਾਂ ਕਿ ਤੁਹਾਡਾ ਬਿਜ਼ਨਸ ਹੈ ਕੀ, ਸਰਵਿਸਿਜ਼ ਕਿਹੜੀਆਂ ਕਿਹੜੀਆਂ ਨੇ, ਹੈ ਨਾ। ਫਿਰ ਅਸੀਂ ਦੇਖਦੇ ਹਾਂ ਕਿ ਤੁਹਾਡਾ ਬਿਜ਼ਨਸ ਸਰਵਿਸ ਕਿੰਨੀ ਕਿੰਨੀ ਕੁ ਜਗ੍ਹਾ ਦੇ ਵਿੱਚ ਦੇ ਰਿਹਾ। ਤੁਹਾਡਾ ਬਿਜ਼ਨਸ ਸਿਰਫ ਇੱਕ ਸ਼ਹਿਰ 'ਚ ਸਰਵਿਸ ਦੇ ਰਿਹਾ, ਤੁਹਾਡਾ ਬਿਜ਼ਨਸ ਪੂਰੇ ਸਟੇਟ 'ਚ ਸਰਵਿਸ ਦੇ ਰਿਹਾ, ਠੀਕ ਹੈ, ਜਾਂ ਕੁਛ ਲਿਮਟਿਡ ਸ਼ਹਿਰਾਂ 'ਚ ਦੇ ਰਿਹਾ, ਜਾਂ ਪੂਰੇ ਇੰਡੀਆ 'ਚ ਦੇ ਰਿਹਾ, ਹੈ ਨਾ। ਤਾਂ ਉਸ ਅਕੋਰਡਿੰਗ ਆਪਾਂ ਜਿਹੜਾ ਹੈਗਾ ਆਡੀਅੰਸ ਆਪਾਂ ਟਾਰਗੇਟ ਕਰਦੇ ਹਾਂ, ਹੈ ਨਾ। ਫਿਰ ਤੁਹਾਡੇ ਬਿਜ਼ਨਸ ਦੇ ਅਕੋਰਡਿੰਗ ਆਪਾਂ ਆਡੀਅੰਸ ਦੇਖਦੇ ਹਾਂ ਨਾ ਕਿ ਕਿਹੜੀ ਕਿਸ ਟਾਈਪ ਦੀ ਆਡੀਅੰਸ ਆ ਜਿਹੜੀ ਉਹ ਤੁਹਾਡੇ ਬਿਜ਼ਨਸ ਦੇ ਵਿੱਚ ਇੰਟਰਸਟ ਦਿਖਾ ਸਕਦੀ ਹੈ, ਨਾ। ਤਾਂ ਉਸ ਤਰੀਕੇ ਨਾਲ ਆਪਾਂ ਉਹਨਾਂ ਲੋਕਾਂ ਨੂੰ ਹੀ ਟਾਰਗੇਟ ਕਰਦੇ ਹਾਂ, ਹੈ ਨਾ। ਤਾਂ ਇਹ ਵੈਸੇ ਈਜ਼ੀ ਨਹੀਂ ਹੁੰਦਾ, ਬਟ ਸਾਡੇ ਲਈ ਈਜ਼ੀ ਹੁੰਦਾ, ਕਿਉਂਕਿ ਇਸ ਫੇਸਬੁੱਕ ਦਾ ਐਲਗੋਰਿਦਮ ਹੈ ਜਿਹੜਾ, ਉਹ ਇਸ ਤਰੀਕੇ ਨਾਲ ਕੰਮ ਕਰਦਾ, ਉਹ ਲੋਕਾਂ ਦਾ ਡਾਟਾ ਇਕੱਠਾ ਕਰਦਾ। ਲੋਕ ਉਹ ਫੇਸਬੁੱਕ ਨੂੰ ਸਾਰਾ ਕੁਛ ਪਤਾ। ਫੋਰ ਐਗਜ਼ਾਮਪਲ ਫੇਸਬੁੱਕ ਲਗਾ ਰਿਹਾ ਮੈਂ, ਵੈਸੇ YouTube ਅਤੇ ਇੰਸਟਾ ਲਈ ਵੀ ਸੇਮ ਥਿਊਰੀ ਹੋਈ ਹੈ। ਫੇਸਬੁੱਕ ਦਾ ਐਲਗੋਰਿਦਮ ਜਿਹੜਾ ਹੈ ਨਾ, ਉਹ ਕੰਮ ਕਰਦਾ ਕਿ ਉਹ ਦੇਖਦਾ ਹੈ ਨਾ ਕਿ ਲੋਕ ਕਿਹੜੀ ਚੀਜ਼ ਦੇ ਵਿੱਚ ਇੰਟਰਸਟ ਦਿਖਾ ਰਹੇ ਨੇ। ਫੋਰ ਐਗਜ਼ਾਮਪਲ ਤੁਸੀਂ ਆਪਣੇ ਘਰ ਬੈਠੇ ਹੋ, ਫੇਸਬੁੱਕ ਚਲਾ ਰਹੇ ਹੋ ਜਾਂ ਫੇਸਬੁੱਕ ਨਹੀਂ ਚਲਾ ਰਹੇ ਹੈ ਨਾ, ਤੁਸੀਂ ਘ ਘਰ ਬੈਠੇ ਹੋ ਨਾ ਅਤੇ ਘਰ ਆਪਣੇ ਫੈਮਿਲੀ ਮੈਂਬਰ ਨਾਲ ਗੱਲ ਕਰ ਰਹੇ ਹੋ ਕੋਈ ਨਵਾਂ ਏ ਸੀ ਖਰੀਦਣ ਦੀ, ਹੈ ਨਾ। ਤੁਸੀਂ ਗੱਲ ਕੀਤੀ ਨਵਾਂ ਏ ਸੀ ਖਰੀਦਣ ਦੀ, ਨਾਲ ਦੀ ਨਾਲ ਜਿਹੜੀਆਂ ਵੱਡੀਆਂ ਕੰਪਨੀਜ਼ ਨੇ, ਹੈ ਨਾ, ਉਹਨਾਂ ਦੀ ਜਿਹੜੀਆਂ ਏ ਸੀ ਦੀਆਂ ਐਡਸ ਨੇ ਉਹ ਤੁਹਾਨੂੰ ਆਉਣੀਆਂ ਸਟਾਰਟ ਹੋ ਜਾਣਗੀਆਂ, ਹੈ ਨਾ, ਕਿਉਂਕਿ ਫੇਸਬੁੱਕ ਨੂੰ ਪਤਾ ਚੱਲ ਗਿਆ ਜੀ ਤੁਸੀਂ ਹੁਣ ਏ ਸੀ ਲੈਣਾ, ਹੈ ਨਾ। ਤਾਂ ਹੁਣ ਇਹੀ ਸਟ੍ਰੈਟਜੀ ਜਿਹੜੀ ਹੈਗੀ ਹੈ, ਇਹ ਡਾਟਾ ਆਪਣੇ ਕੋਲ ਵੀ ਹੈ, ਹੈ ਨਾ। ਇਹ ਡਾਟਾ ਫੇਸਬੁੱਕ ਜਿਹੜੇ ਸਾਰੇ ਮਾਰਕੀਟਿੰਗ ਕਰਦੇ ਨੇ, ਹੈ ਨਾ, ਉਹਨਾਂ ਸਾਰਿਆਂ ਕੋਲ ਜਾਂਦਾ, ਹੈ ਨਾ, ਤਾਂ ਆਪਣੇ ਕੋਲ ਵੀ ਹੈ, ਹੈ ਨਾ। ਹੁਣ ਜੇ ਤੁਸੀਂ ਤੁਹਾਡੀ ਕੋਈ ਏ ਸੀ ਦੀ ਸ਼ੋਪ ਹੈ, ਹੈ ਨਾ, ਤਾਂ ਤੁਸੀਂ ਐਡ ਚਲਾਉਂਗੇ ਤਾਂ ਤੁਹਾਡੀ ਐਡ, ਜੇ ਕੋਈ ਏ ਸੀ ਲੈਣ ਬਾਰੇ ਗੱਲ ਕਰ ਰਿਹਾ ਨਾ, ਤਾਂ ਇਮੀਡੀਏਟਲੀ ਜਿਹੜੀ ਤੁਹਾਡੀ ਸ਼ੋਪ ਦੀ ਐਡ ਐਡ ਹੈ ਨਾ, ਉਹ ਉੱਥੇ ਉਹਨਾਂ ਕੋਲ ਚੱਲ ਜਾਏਗੀ ਜੀ ਏ ਸੀ ਸਾਡੇ ਕੋਲੋਂ ਖਰੀਦੋ, ਹੈ ਨਾ। ਤਾਂ ਤੁਸੀਂ ਸੋਚੋ ਕਿ ਕਸਟਮਰ ਲੋਕਲ ਜਾਏਗਾ ਜਾਂ ਫਿਰ ਉਹਨਾਂ ਕੋਆਪਰੇਟਸ ਤੋਂ ਜਾ ਕੇ ਏ ਸੀ ਬਾਏ ਕਰੇਗਾ, ਹੈ ਨਾ। ਅਗਰ ਲੋਕਲ ਦੀ ਆਪਸ਼ਨ ਹੈ ਹੀ ਨਹੀਂ ਉੱਥੇ, ਹੈ ਨਾ, ਤਾਂ ਡੈਫੀਨੇਟਲੀ ਉਹ ਕਾਰਪੋਰੇਟਸ ਕੋਲ ਜਾਏਗਾ, ਉਹ ਜਾ ਕੇ ਐਮਾਜ਼ੋਨ ਤੋਂ ਬਾਏ ਕਰੇਗਾ ਜਾਂ ਕਿਤੋਂ ਫਲਿੱਪਕਾਰਟ ਤੋਂ ਬਾਏ ਕਰੇਗਾ, ਹੈ ਨਾ। ਪਰ ਆਪਾਂ ਉੱਥੇ ਆਪਸ਼ਨ ਦੇਣੀ ਹੈ ਕਿ ਨਹੀਂ ਜੀ, ਤੁਹਾਡੇ ਸ਼ਹਿਰ ਦੇ ਵਿੱਚ ਵੀ ਏ ਸੀ ਮਿਲਦੇ ਨੇ, ਇਸ ਦੁਕਾਨ ਤੋਂ ਮਿਲਦੇ ਨੇ, ਤੁਸੀਂ ਕਾਲ ਕਰੋ ਜਾਂ ਤੁਸੀਂ ਆਪਣਾ WhatsApp 'ਤੇ ਕੰਟੈਕਟ ਕਨੈਕਟ ਕਰੋ ਜਾਂ ਇਹਨਾਂ ਦੀ ਕੋਈ ਜੇ ਵੈਬਸਾਈਟ ਹੈ ਤਾਂ ਵੈਬਸਾਈਟ ਜਾ ਕੇ 'ਤੇ 'ਤੇ ਜਾ ਕੇ ਬਾਏ ਕਰ ਸਕਦੇ ਹੋ, ਹੈ ਨਾ। ਤਾਂ ਇਹੀ ਸਟ੍ਰੈਟਜੀ ਆਪਾਂ ਤੁਹਾਡੇ ਬਿਜ਼ਨਸ ਲਈ ਲੈ ਕੇ ਆਵਾਂਗੇ, ਹੈ ਨਾ। ਬਸ ਤੁਸੀਂ ਸਾਨੂੰ ਦੱਸਣਾ ਕਿ ਜੀ ਤੁਸੀਂ ਕਸਟਮਰ ਤੁਹਾਨੂੰ ਕਿਹੜੇ ਏਰੀਆ ਚਾਹੀਦੇ ਨੇ, ਪਰ ਡੇ ਕਿੰਨੇ ਕਸਟਮਰ ਤੁਸੀਂ ਹੈਂਡਲ ਕਰ ਸਕਦੇ ਹੋ, ਹੈ ਨਾ, ਕਿਸ ਤਰੀਕੇ ਨਾਲ ਕਸਟਮਰ ਚਾਹੀਦੇ ਨੇ ਤੁਹਾਨੂੰ। ਕਸਟਮਰ ਕਾਲ ਕਰਨ, ਤੁਹਾਡੇ ਕੋਲ ਕਸਟਮਰ ਆਪਣਾ ਨੰਬਰ ਛੱਡ ਕੇ ਜਾਣ ਅਤੇ ਬਾਅਦ 'ਚ ਤੁਸੀਂ ਕਾਲ ਕਰੋ, ਜਾਂ ਕਸਟਮਰ ਤੁਹਾਨੂੰ WhatsApp 'ਤੇ ਮੈਸੇਜ ਕਰਨ, ਹੈ ਨਾ, ਉਹ ਤੁਸੀਂ ਦੱਸਣਾ, ਹੈ ਨਾ। ਅਸੀਂ ਤੁਹਾਡੀ ਐਡ ਉਸੇ ਤਰੀਕੇ ਨਾਲ ਹੀ ਚਲਾਵਾਂਗੇ, ਹੈ ਨਾ। ਤਾਂ ਜਦੋਂ ਵੀ ਤੁਹਾਡੀ ਐਡ ਜਿੱਦਾਂ ਦੇ ਜਿਹੜੇ ਲੋਕ ਤੁਹਾਡੇ ਪ੍ਰੋਡਕਟ 'ਚ ਇੰਟਰਸਟ ਦਿਖਾ ਸਕਦੇ ਉਹਨਾਂ ਕੋਲ ਜਾਏਗੀ, ਹੈ ਨਾ, ਤਾਂ ਜਦੋਂ ਜੇ ਕੋਈ ਇੰਟਰਸਟਡ ਹੁੰਦਾ ਉਹ ਇਮੀਡੀਏਟਲੀ ਤੁਹਾਨੂੰ ਕੰਟੈਕਟ ਕਰੇਗਾ, ਹੈ ਨਾ। ਅਤੇ ਉਸ ਤੋਂ ਬਾਅਦ ਪਲੱਸ ਅਸੀਂ ਕੀ ਕਰਦੇ ਹਾਂ, ਅਸੀਂ ਤੁਹਾਡੇ ਜਿਹੜੇ ਸੋਸ਼ਲ ਮੀਡੀਆ ਪੇਜਿਸ ਨੇ ਉਹਨਾਂ ਨੂੰ ਮੇਨਟੇਨ ਰੱਖਦੇ ਹਾਂ, ਉਹਨਾਂ ਦੇ ਵਿੱਚ ਰੈਗੂਲਰ ਕੰਟੈਂਟ ਅਪਡੇਟ ਕਰਦੇ ਹਾਂ, ਪਲੱਸ ਗੂਗਲ ਮਾਈ ਬਿਜ਼ਨਸ ਦੇ ਵਿੱਚ ਤੁਹਾਡਾ ਬਿਜ਼ਨਸ ਦੀ ਪ੍ਰੋਫਾਈਲਿੰਗ ਕਰਦੇ ਹਾਂ ਨਾ। ਅਤੇ ਉਸ ਤੋਂ ਬਾਅਦ ਗੂਗਲ ਮਾਈ ਬਿਜ਼ਨਸ ਨੂੰ ਉੱਪਰ ਕਿੱਦਾਂ ਲੈ ਕੇ ਜਾਣਾ, ਹੈ ਨਾ, ਉਹਨੂੰ ਬੂਸਟ ਕਿੱਦਾਂ ਕਰਨਾ, ਉਹ ਵੀ ਉਹਦੇ ਵਿੱਚ ਵੀ ਅਸੀਂ ਹੈਲਪ ਕਰਦੇ ਹਾਂ ਨਾ। ਗੂਗਲ ਮਾਈ ਬਿਜ਼ਨਸ ਦੇ ਵਿੱਚ ਕੀ ਕੀ ਹੁੰਦਾ ਕਿ ਅੱਜ ਦੇ ਟਾਈਮ ਚੱਲ ਰਿਹਾ ਹੈਗਾ ਕਿ ਨੀਅਰ ਮੀ ਵਾਲਾ, ਹੈ ਨਾ। ਤਾਂ ਜੇ ਕਿਸੇ ਨੇ ਮੰਨ ਲਓ ਕਿ ਕੋਈ ਡਾਕਟਰ ਨੂੰ ਮਿਲਣਾ, ਹੈ ਨਾ, ਤਾਂ ਉਹ ਗੂਗਲ 'ਤੇ ਸਰਚ ਕਰੂਗਾ ਡਾਕਟਰ ਨੀਅਰ ਮੀ, ਹੈ ਨਾ। ਅਗਰ ਤੁਸੀਂ ਸਾਡੇ ਨਾਲ ਰਜਿਸਟਰ ਕੀਤੇ ਹੋਏ ਹੋ ਤਾਂ ਕੋਈ ਵੀ ਬੰਦਾ ਗੂਗਲ 'ਤੇ ਸਰਚ ਕਰਦਾ ਡਾਕਟਰ ਨੀਅਰ ਮੀ, ਹੈ ਨਾ, ਤਾਂ ਇਮੀਡੀਏਟਲੀ ਤੁਹਾਡਾ ਜਿਹੜਾ ਕਲੀਨਿਕ ਆ ਉਹ ਉਹਨਾਂ ਨੂੰ ਸਭ ਤੋਂ ਪਹਿਲਾਂ ਦਿਖੂਗਾ ਕਿ ਜੀ ਤੁਸੀਂ ਇਸ ਕਲੀਨਿਕ 'ਤੇ ਜਾ ਕੇ ਮਿਲ ਸਕਦੇ ਹੋ ਨਾ, ਸਭ ਤੋਂ ਨੇੜੇ ਡਾਕਟਰ ਤੁਹਾਡੇ ਇਹ ਹੈ। ਜੇ ਤੁਸੀਂ ਗੂਗਲ ਮਾਈ ਬਿਜ਼ਨਸ 'ਤੇ ਨਹੀਂ ਹੈਗੇ ਤਾਂ ਉਹ ਨੀਅਰ ਮੀ ਵਾਲੇ ਜਿਹੜਾ ਹੈਗਾ ਕਮਾਂਡ ਨਾਲ ਤੁਹਾਡਾ ਬਿਜ਼ਨਸ ਸ਼ੋਅ ਹੋਏਗਾ ਹੀ ਨਹੀਂ, ਹੈ ਨਾ। ਤਾਂ ਮਤਲਬ ਇੱਦਾਂ ਦੇ ਕਾਫੀ ਸਾਰੇ ਤਰੀਕੇ ਨੇ ਜਿਨ੍ਹਾਂ ਨਾਲ ਆਪਾਂ ਤੁਹਾਡੇ ਬਿਜ਼ਨਸ ਨੂੰ ਬੂਸਟ ਕਰਦੇ ਹਾਂ। ਇੱਕ ਤਰ੍ਹਾਂ ਦਾ ਔਨਲਾਈਨ ਜਿਹੜੀ ਪ੍ਰੈਜ਼ੈਂਸ ਆ ਤੁਹਾਡੀ ਬਿਜ਼ਨਸ ਦੀ ਉਹ ਬਣਾਉਣੇ ਆ, ਠੀਕ ਆ, ਪਲੱਸ ਉਹਦੀ ਐਡ ਚਲਾਉਣੀ ਆ, ਹੈ ਨਾ।
ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੋਈ ਜ਼ਿਆਦਾ ਖਰਚੇ ਵਾਲੀਆਂ ਨਹੀਂ ਹੈਗੀਆਂ। ਇੱਕ ਛੋਟਾ ਦੁਕਾਨਦਾਰ ਵੀ, ਹੈ ਨਾ, ਛੋਟਾ ਬਿਜ਼ਨਸਮੈਨ ਵੀ ਇਸ ਨੂੰ ਅਫੋਰਡ ਕਰ ਸਕਦਾ, ਹੈ ਨਾ। ਈਵਨ ਕਿ ਜਿਹੜੀਆਂ ਟਰੈਡੀਸ਼ਨਲ ਮਾਰਕੀਟਿੰਗ ਸਟ੍ਰੈਟਜੀਜ਼ ਨੇ, ਉਹਨਾਂ ਤੋਂ ਤਾਂ ਕਾਫੀ ਜ਼ਿਆਦਾ ਸਸਤੀਆਂ ਨੇ, ਹੈ ਨਾ। ਅਤੇ ਤੁਸੀਂ ਸਾਡਾ ਕੋਈ ਟਰਾਇਲ ਪੈਕੇਜ ਵੀ ਲੈ ਸਕਦੇ ਹੋ, ਹੈ ਨਾ। ਇੱਕ ਵਾਰ ਸਾਡੀ ਸਰਵਿਸ ਟਰਾਇਲ ਕਰ ਲਓ, ਉਸ ਤੋਂ ਬਾਅਦ ਦੇ ਵਿੱਚ ਸਾਡੇ ਪਰਮਾਨੈਂਟ ਸਾਡੇ ਨਾਲ ਜੁੜ ਸਕਦੇ ਹੋ, ਮੰਥਲੀ ਸਰਵਿਸ ਲੈ ਸਕਦੇ ਹੋ, ਹੈ ਨਾ। ਉਹ ਤੁਹਾਡੇ ਉੱਪਰ ਹੈ, ਹੈ ਨਾ। ਅਤੇ ਇਸੇ ਕਰਕੇ ਜੇ ਦੇਰ ਨਾ ਕਰੋ, ਹੈ ਨਾ, ਅੱਜ ਹੀ ਟਾਈਮ ਹੈ, ਹੈ ਨਾ, ਅੱਜ ਹੀ ਉਹ ਮੌਕਾ ਜਿਹਦੇ ਨਾਲ ਤੁਸੀਂ ਵੀ ਆਪਣੇ ਬਿਜ਼ਨਸ ਨੂੰ ਸਕਸੈਸਫੁਲ ਬਿਜ਼ਨਸ ਬਣਾ ਸਕਦੇ ਹੋ। ਤਾਂ ਇਸੇ ਲਈ ਹੈ, ਤੁਸੀਂ ਸਾਡਾ ਜਿਹੜਾ ਕੰਟੈਕਟ ਨੰਬਰ ਆ, ਉਹਦੇ 'ਤੇ ਕੰਟੈਕਟ ਕਰ ਸਕਦੇ ਹੋ, ਹੈ ਨਾ, ਜਾਂ ਫਿਰ ਸਾਡਾ ਸਾਨੂੰ WhatsApp 'ਤੇ ਮੈਸੇਜ ਕਰ ਲਓ, ਹੈ ਨਾ। ਤਾਂ ਜਦੋਂ ਵੀ ਸਾਨੂੰ ਕੰਟੈਕਟ ਕਰਦੇ ਹੋ, ਅਸੀਂ ਇਮੀਡੀਏਟਲੀ ਤੁਹਾਨੂੰ ਕੰਟੈਕਟ ਬੈਕ ਕਰਾਂਗੇ, ਠੀਕ ਹੈ। ਕਿਸੇ ਵੀ ਤਰ੍ਹਾਂ ਦਾ ਕੁਐਸਚਨ ਹੋਗਾ ਹੋਇਆ ਤੁਸੀਂ ਸਾਨੂੰ ਪੁੱਛ ਸਕਦੇ ਹੋ। ਧੰਨਵਾਦ।